ਇੱਕ ਕਮੈਂਟ ਹੋ ਰਿਹਾ ਹੋ ਰਿਹਾ ਹੈ, ਕਹਿੰਦੇ ਸਰ ਸਰਬ ਸਰਬਪ੍ਰੀਤ ਹੁਣੀ ਕਹਿੰਦੇ ਵੀ ਦਸ ਸਾਲ ਦਾ ਹੋਰਾਈਜ਼ਨ ਕੀ ਰਹੇਗਾ ਹਾਊਸ ਮਾਰਕੀਟ ਦਾ, ਪਲੀਜ਼ ਸ਼ੈਡ ਸਮ ਨਿਊਜ਼। ਮੈਨੂੰ ਲੱਗਦਾ ਸ਼ਾਇਦ ਇੱਥੇ ਮੈਂ ਤੁਹਾਨੂੰ ਦਿਖਾਈ ਸਕਾਂ ਵੀ ਜਦੋਂ ਤੁਸੀਂ ਅਮ, ਜਿਹੜੀ ਹਿਸਟਰੀ ਹੈਗੀ, ਮੈਂ ਅੱਗੇ ਵੀ ਇਸ ਚੀਜ਼ ਦੇ ਉੱਤੇ ਪ੍ਰੋਗਰਾਮ ਕੀਤਾ ਆ।
ਹੂੰ।
ਹੁਣ ਆਹ ਚੀਜ਼ ਹੈਗੀ ਹੈ, ਚਲੋ ਮੈਨੂੰ ਲੱਗਦਾ ਦਿਖਾਈ ਦਿੰਦਾ ਤੁਹਾਨੂੰ।
ਹਾਂਜੀ।
ਅਮ, ਆਹ ਹਿਸਟਰੀ ਹੈ ਜੀ, ਰਾਈਟ। ਹੁਣ ਮੈਨੂੰ ਲੱਗਦਾ ਸ਼ਾਇਦ ਜੇ ਤੁਸੀਂ ਜ਼ੂਮ ਕਰਕੇ ਦੇਖ ਸਕਦੇ ਹੋਵੋਗੇ ਤਾਂ ਦੇਖ ਲਿਓ। ਅ, ਇਹ ਉੱਨੀ ਸੌ ਅਮ, ਅ,
ਤੁਸੀਂ ਥੋੜਾ ਜ਼ੂਮ ਕਰ ਜ਼ੂਮ ਕਰ ਦਿਓ, ਉਹਦੇ ਉੱਪਰ ਜਿਹੜਾ ਪਲੱਸ ਸਾਈਨ ਲਿਖਿਆ ਨਾ ਇੱਥੇ ਹੰਡਰਡ, ਹਾਂ, ਇੱਥੋਂ ਕਰ ਦਿਓ ਪਲੱਸ। ਕਰ ਦਿਓ ਹੋਰ।
ਹਾਂਜੀ, ਆਹ ਹੁਣ ਹਿਸਟਰੀ ਹੈ ਜੀ ਅ, ਜਿਹੜੀ ਹੈਗੀ ਆ। ਸੋ ਹੁਣ ਇਹਦੇ ਵਿੱਚ ਕਈ ਵਾਰ ਕਰੈਕਸ਼ਨ ਆਈ ਸੀ, I think ਨੱਬੇ ਦੇ ਵਿੱਚ ਇਹ ਪੀਕ ਪੀਕ ਕੀਤਾ ਸੀਗਾ, ਅ, ਨੜਿੰਨਵੇਂ ਦੇ ਵਿੱਚ ਅ, ਦੋ ਸੌ ਤਿਹੱਤਰ ਦਾ ਹੋਇਆ ਸੀ ਘਰ ਇਹ ਐਵਰੇਜ ਪ੍ਰਾਈਸ ਦੋ ਸੌ ਤਿਹੱਤਰ ਦਾ ਹੋਇਆ ਸੀ।
ਹੂੰ। ਹੂੰ।
ਉਸ ਤੋਂ ਬਾਅਦ ਡਿੱਗਦਾ, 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 ਡਿੱਗਦਾ ਜਾ ਕੇ ਇਹ ਮੈਨੂੰ ਲੱਗਦਾ ਆਲਮੋਸਟ ਜਿਹੜਾ ਦੋ ਸੌ ਸੱਤਰ ਦੀ ਰੇਂਜ ਦੇ ਵਿੱਚ ਆਇਆ, ਉਹ ਬੈਕ ਦੋ ਹਜ਼ਾਰ ਦੋ ਦੇ ਵਿੱਚ ਆਇਆ।
ਹੂੰ, ਹੂੰ।
ਰਾਈਟ, ਵੀ ਕਈ ਵਾਰ ਜਿਹੜੀ ਚੀਜ਼ ਹੁੰਦੀ ਆ ਇਹ ਘੱਟ ਵੀ ਰਹਿ ਸਕਦੀ ਹੈ, ਵੱਧ ਵੀ ਰਹਿ ਸਕਦੀ ਹੈ, ਪਰ ਓਵਰ ਦਾ ਟਾਈਮ ਕੁਝ ਪੈਸਾ ਡੀਵੈਲੂਏਟ ਹੋ ਜਾਂਦਾ ਆ ਜਾਂ ਜਿਹੜਾ ਪ੍ਰਾਈਸਿਸ ਆ।
ਹੂੰ।
ਕਈ ਵਾਰ ਹੁਣ ਮੰਨ ਲਓ ਜੇ ਅੱਜ ਤੁਹਾਨੂੰ ਮਿਲੀਅਨ ਡਾਲਰ ਲੱਗਦਾ, ਜੇ ਤੁਸੀਂ ਪੰਜ ਸਾਲ ਪਹਿਲਾਂ ਮਿਲੀਅਨ ਡਾਲਰ ਦੀ ਗੱਲ ਕਰਦੇ, ਬਹੁਤ ਜ਼ਿਆਦਾ ਵੱਡੀ ਮਨੀ ਲੱਗਦੀ ਸੀ, ਬਹੁਤ ਵੱਡਾ।
ਬਹੁਤ ਕਦੇ-ਕਦੇ ਹੁੰਦਾ ਸੀ। ਹੂੰ।
ਹਾਂਜੀ, ਵੀ ਕਦੇ-ਕਦੇ ਤੁਸੀਂ ਸੁਣਨ ਨੂੰ ਮਿਲਦਾ ਸੀ ਵੀ ਓਕੇ ਇਹ ਤਾਂ ਬਹੁਤ ਜ਼ਿਆਦਾ ਪੈਸਾ ਆ, ਪਰ ਅੱਜ ਦੇ ਟਾਈਮ ਦੇ ਡਾਲਰ ਤੁਹਾਨੂੰ ਇੱਕ ਨਿਊ ਨਾਰਮ ਲੱਗਦਾ ਆ।
ਹੁਣ ਨਿਊ ਨਾਰਮਲ। ਹੂੰ।
ਮੇਬੀ ਸ਼ਾਇਦ ਦਸਾਂ ਵੀਹਾਂ ਸਾਲਾਂ ਨੂੰ ਸ਼ਾਇਦ ਤੁਹਾਨੂੰ ਲੱਖ ਦੇ ਹਿਸਾਬ ਨਾਲ ਲੱਗੇ, ਰਾਈਟ?
ਨਿਊ ਨਾਰਮਲ।
Because India ਦਾ ਹੁਣ ਤੁਸੀਂ ਸੌ ਸੌ ਰੁਪਈਆ ਭੁੱਲ ਹੀ ਜਾਓ ਭਾਜੀ, ਸੌ ਤਾਂ ਦਸਾਂ ਦੇ ਹਿਸਾਬ ਨਾਲ ਚੱਲਣ ਲੱਗ ਗਿਆ ਇੰਡੀਆ, ਰਾਈਟ?
ਹੂੰ। ਚੱਲਦਾ, ਹਾਂਜੀ, ਹਾਂ, ਹਾਂ।
ਸੋ ਹੁਣ ਗੱਲ ਆ ਵੀ ਅ, ਵੀ ਓਵਰ ਦਾ ਟਾਈਮ ਪੈਸਾ ਵੀ ਡਿਵੈਲੂਏਟ ਹੋ ਜਾਂਦਾ, ਸ਼ਾਇਦ ਜਿਹੜਾ ਪ੍ਰਾਈਸ ਆ ਇਹ ਓਵਰਆਲ ਕਦੋਂ ਤੱਕ ਮੁੜ ਕੇ ਆਉਂਦਾ, ਉਹ ਗੱਲ ਅਗੇਨ ਇਕੋਨਮੀ ਤੇ ਆ, ਤੁਹਾਡੀ Political ਚੀਜ਼ਾਂ change ਹੋਣਗੀਆਂ। ਪਰ ਮੈਨੂੰ ਲੱਗਦਾ ਕਿ ਇੱਕ ਪੋਲੀਟੀਕਲੀ ਤੁਹਾਡਾ ਅ, ਚੀਜ਼ਾਂ ਨੂੰ change ਹੋਣਾ ਸਭ ਤੋਂ ਜ਼ਿਆਦਾ ਜ਼ਰੂਰੀ ਆ, ਰਾਈਟ? ਫੇਰ ਹੀ ਤੁਸੀਂ ਅੱਗੇ ਬਿਹਤਰ ਡਿਸੀਜਨਸ ਬਣਾ ਪਾਉਂਦੇ ਹੋ ਕੰਟਰੀ ਨੂੰ ਸਹੀ ਤਰੀਕੇ ਦੇ ਨਾਲ, ਸਹੀ ਲੀਡਰਸ਼ਿਪ ਤੁਹਾਨੂੰ ਬੈਕ, ਜਿੰਨਾ ਚਿਰ ਲੀਡਰਸ਼ਿਪ ਨਹੀਂ ਤੁਹਾਡੀ ਕੰਟਰੀ ਦੀ change ਹੁੰਦੀ, ਉਨਾ ਚਿਰ ਮੈਨੂੰ ਲੱਗਦਾ ਵੀ ਤੁਸੀਂ ਸਹੀ ਤਰੀਕੇ ਨਾਲ ਲਾਈਨ ਦੇ ਉੱਤੇ ਨਹੀਂ ਆ ਸਕਦੇ।
ਜਿਵੇਂ ਹਾਂ, ਇੱਕ ਦੇਖੋ ਅੱਗੇ ਨਾ ਸਿੰਪਲ ਜਿਹਾ ਫਾਰਮੂਲਾ ਹੁੰਦਾ ਸੀਗਾ ਵੀ ਜਿੱਡੀ ਤੁਹਾਡੀ ਐਵਰੇਜ ਸੈਲਰੀ ਹੈਗੀ ਜਾਂ ਮੀਡੀਅਨ ਸੈਲਰੀ ਹੈਗੀ ਆ, ਉਹਦਾ ਦਸ ਕੁ ਗੁਣਾ ਹੁੰਦਾ ਸੀ।
ਜੀ।
ਹੁਣ ਉਹ ਦਸ ਤੋਂ ਵੱਧ ਕੇ ਵੀਹ ਤੇ ਆ ਗਈ।
ਜੀ।
ਤਾਂ ਉਹਦਾ ਮਤਲਬ ਫਿਰ ਹੁਣ ਹੌਲੀ-ਹੌਲੀ ਘਰਾਂ ਦੀ ਜਿਹੜੀ ਅਫੋਰਡੇਬਿਲਟੀ ਤਾਂ ਘਟੀ ਆ, ਤਾਂ ਛੋਟੇ ਘਰ ਬਣਨਗੇ ਹੁਣ, ਹਨਾ, ਨਾਲ-ਨਾਲ ਬਣਨਗੇ, ਜੁੜੇ ਹੋਏ ਬਣਨਗੇ, ਟਾਊਨ ਹੋਮ ਬਣਨਗੇ, ਤਾਂ ਉਹ ਜਿਹੜੀ ਤੁਹਾਡੀ ਕੁਆਲਿਟੀ ਆਫ ਲਾਈਫ ਆ ਤੁਹਾਡੀ, ਉਹ ਸੈਕਰੀਫਾਈਸ ਹੋਊਗੀ।
ਹੈਲੋ। ਜੀ। ਅ।